ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਵਾਲੇ ਵਲੌਗ ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਲਓ ਜੀ, ਅੱਜ ਆਪਾਂ ਵਲੌਗ ਲੈ ਕੇ ਹਾਜ਼ਰ ਹੋ ਗਏ ਹਾਂ ਤੇ ਜਿਹੜਾ ਸੂਟ ਮੈਂ ਪੇਂਟ ਕਰਨਾ ਸ਼ੁਰੂ ਕੀਤਾ ਹੋਇਆ ਸੀਗਾ, ਅੱਜ ਬਸ ਉਹਦੀ ਫਿਨਿਸ਼ਿੰਗ ਕਰ ਰਹੀ ਸੀ। ਮਤਲਬ ਸਾਰਾ ਹੋ ਗਿਆ ਸੀਗਾ ਤੇ ਥੋੜਾ ਬਹੁਤਾ ਰਹਿ ਗਿਆ ਸੀਗਾ ਕਲਰ ਕਰਨ ਵਾਲਾ, ਉਹ ਕਰ ਰਹੀ ਹਾਂ। ਤੇ ਮੈਂ ਹੁਣ ਪੇਂਟ ਜਿਵੇਂ ਦੋ ਸੂਟ ਕਰ ਲਏ ਆ, ਤਾਂ ਹੁਣ ਮੇਰਾ ਜੀ ਕਰਦਾ ਵੀ ਮੈਂ ਇੱਕ ਅੱਧਾ ਸੂਟ ਹੋਰ ਕਰਾਂ, ਕਿਉਂਕਿ ਇਹ ਮੇਰਾ ਸ਼ੌਂਕ ਸੀਗਾ, ਹੈ ਨਾ। ਮੈਂ ਬੜੇ ਸ਼ੌਂਕ ਨਾਲ ਸਿੱਖੀ ਸੀ ਪੇਂਟਿੰਗ ਜਿਹੜੀ ਆ। ਤੇ ਬਸ ਜਦੋਂ ਕਿ ਮੈਰਿਜ ਤੋਂ ਬਾਅਦ ਮੈਂ ਕਈ ਸੂਟ ਪੇਂਟ ਕੀਤੇ ਵੀ ਸੀਗੇ, ਜਿਵੇਂ ਬੈੱਡ ਸ਼ੀਟਾਂ ਵਗੈਰਾ ਮੇਰੀ ਨਨਾਣ ਦੀਆਂ, ਉਹ ਵੀ ਕੀਤੀਆਂ ਸੀਗੀਆਂ। ਤੇ ਬਸ ਉਸ ਤੋਂ ਬਾਅਦ ਜੀ ਇੰਨੇ ਬਿਜ਼ੀ ਹੋ ਗਏ ਨਾ ਲਾਈਫ ਦੇ ਵਿੱਚ ਵੀ ਆਪਦਾ ਸ਼ੌਂਕ ਪੂਰਾ ਕਰਨ ਦਾ ਟਾਈਮ ਹੀ ਨਹੀਂ ਲੱਗਦਾ ਸੀਗਾ, ਵੀ ਇੱਕ ਤਰ੍ਹਾਂ ਦੇ ਮਸ਼ੀਨੀ ਬਣ ਗਏ ਸੀ ਨਾ। ਫਿਰ ਮੈਂ ਜੋਬ ਸ਼ੁਰੂ ਕਰਤੀ ਸੀਗੀ। ਫਿਰ ਜਿਵੇਂ ਕਿ ਘਰ ਦੇ ਕੰਮ ਕਾਜ, ਬੇਟੇ ਦੀ ਸਟੱਡੀ, ਹੋਮਵਰਕ ਕਰਾਉਣਾ, ਪੜ੍ਹਾਉਣਾ, ਤੇ ਫਿਰ ਵੈਸੇ ਵੀ ਜੇ ਆਪਾਂ ਜੋਬ ਦੇ ਨਾਲ ਨਾਲ ਘਰ ਸੰਭਾਲੀਏ ਤਾਂ ਫਿਰ ਆਪਣੇ ਕੋਲ ਟਾਈਮ ਬਹੁਤ ਘੱਟ ਰਹਿ ਜਾਂਦਾ ਨਾ ਹੋਰ ਕੋਈ ਸ਼ੌਂਕ ਪੂਰੇ ਕਰਨ ਦਾ। ਚਲੋ ਜੋਬ ਕਰਨਾ ਵੀ ਮੇਰਾ ਸ਼ੌਂਕ ਸੀਗਾ, ਬੱਚਿਆਂ ਨੂੰ ਪੜ੍ਹਾਉਣਾ ਤਾਂ ਮੇਰਾ ਸ਼ੁਰੂ ਤੋਂ ਹੀ ਸ਼ੌਂਕ ਰਿਹਾ ਆ, ਤੇ ਅੱਜ ਵੀ ਮੈਂ ਪੜ੍ਹਾ ਰਹੀ ਹਾਂ, ਚਾਹੇ ਉਹ ਮੈਂ ਘਰੇ ਪੜ੍ਹਾ ਰਹੀ ਹਾਂ। ਤੇ ਪਰ ਜਿਹੜੇ ਮੇਰੇ ਹੋਰ ਐਕਸਟਰਾ ਹੋਬੀਜ਼ ਸੀਗੀਆਂ, ਉਹਨਾਂ ਨੂੰ ਟਾਈਮ ਨਹੀਂ ਮਿਲਦਾ ਸੀਗਾ। ਤੇ ਜਦੋਂ ਆਪਾਂ 40-42 ਸਾਲ ਦੇ ਹੋ ਜਾਈਦੇ ਨਾ, ਆਪਣੇ ਬੱਚੇ ਵੱਡੇ ਹੋ ਜਾਂਦੇ ਆ, ਫਿਰ ਆਪਾਂ ਨੂੰ ਕੁਛ ਟਾਈਮ ਮਿਲਣ ਲੱਗ ਜਾਂਦਾ ਵੀ ਆਪਾਂ ਆਪਦੇ ਸ਼ੌਂਕ ਪੂਰੇ ਕਰ ਸਕੀਏ, ਹੈ ਨਾ। ਤੇ ਬਸ ਆਹੀ ਟਾਈਮ ਮੇਰੇ ਕੋਲ ਵੀ ਸੀਗਾ ਵੀ ਹੁਣ ਮੇਰੇ ਕੋਲ ਥੋੜ੍ਹਾ ਜਿਹਾ ਟਾਈਮ ਸੀਗਾ ਤੇ ਮੈਂ ਕਿਹਾ ਚਲੋ ਮੈਂ ਸੂਟ ਪੇਂਟ ਕਰ ਲੈਂਦੀ ਹਾਂ। ਤੇ ਵੀ ਕਾਫੀ ਟਾਈਮ ਹੋ ਗਿਆ ਛੱਡਿਆਂ ਨੂੰ, ਪਰ ਮੇਰਾ ਹੁਣ ਸ਼ੌਂਕ ਜਿਵੇਂ ਜਾਗ ਜੇ ਗਿਆ ਇੱਕ ਤਰ੍ਹਾਂ ਦਾ। ਤੇ ਸਭ ਨੂੰ ਹੀ ਇਸ ਤਰ੍ਹਾਂ ਕਰਨਾ ਚਾਹੀਦਾ ਆ, ਹੈ ਨਾ, ਵੀ ਜੇ ਆਪਣੇ ਕੋਲ ਇੰਨਾ ਕੁ ਟਾਈਮ, ਜਦੋਂ ਬੱਚੇ ਸੈੱਟ ਹੋ ਜਾਂਦੇ ਆ, ਹੈ ਨਾ, ਜਾਂ ਬੱਚੇ ਵੱਡੇ ਹੋ ਜਾਂਦੇ ਆ, ਤੇ ਆਪਣੇ ਕੋਲ ਟਾਈਮ ਇੰਨਾ ਕੁ ਹੋ ਜਾਂਦਾ ਹੈ ਕਿ ਆਪਦੇ ਲਈ ਵੀ ਟਾਈਮ ਕੱਢ ਸਕੀਏ। ਵੀ ਆਪਾਂ ਜੇ ਮੋਰਨਿੰਗ ਵਾਕ 'ਤੇ ਜਾਣਾ ਚਾਹੁੰਦੇ, ਮੋਰਨਿੰਗ ਵਾਕ 'ਤੇ ਜਾਈਏ, ਘੁੰਮਣ ਜਾਈਏ ਕਿਤੇ, ਜਾਂ ਆਪਣਾ ਕੋਈ ਘਰੇ ਰਹਿ ਕੇ, ਜੇ ਆਪਾਂ ਬਾਹਰ ਨਹੀਂ ਜਾ ਸਕਦੇ ਕਿਤੇ, ਤਾਂ ਘਰੇ ਰਹਿ ਕੇ ਆਪਣਾ ਜਿਹੜਾ ਸ਼ੌਂਕ ਆ ਉਹ ਪੂਰਾ ਕਰੀਏ, ਜਿਹੜੀ ਹੋਬੀ ਆ ਆਪਣੀ, ਹੈ ਨਾ। ਫਿਰ ਮਨ ਨੂੰ ਬੜਾ ਸਕੂਨ ਜਿਹਾ ਮਿਲਦਾ ਇਸ ਤਰ੍ਹਾਂ ਦਾ ਕਰਕੇ। ਤੇ ਮੈਂ ਵੀ ਬਸ ਹੁਣ ਮੇਰੇ ਕੋਲ ਜਿਵੇਂ ਟਾਈਮ ਹੁੰਦਾ, ਮੈਂ ਗਾਰਡਨਿੰਗ ਕਰ ਲੈਂਦੀ ਹਾਂ ਨਾ। ਗਾਰਡਨਿੰਗ ਦੇ ਨਾਲ ਨਾਲ ਤੇ ਹੁਣ ਮੈਂ ਥੋੜ੍ਹਾ ਜਿਹਾ ਦੋ ਸੂਟ ਪੇਂਟ ਕੀਤੇ ਆ ਤੇ ਬਹੁਤ ਵਧੀਆ ਜਿਹਾ ਲੱਗਿਆ ਵੀ ਆਪਦੇ ਹੱਥ ਦੀ ਬਣਾਈ ਹੋਈ ਚੀਜ਼ ਹੈ ਨਾ। ਕਿਉਂਕਿ ਜੇ ਆਪਾਂ ਕਿਸੇ ਤੋਂ ਵੀ ਕਰਵਾਉਂਦੇ ਹਾਂ ਤਾਂ ਕਈ ਵਾਰ ਆਪਾਂ ਨੂੰ ਚੀਜ਼ ਪਸੰਦ ਵੀ ਨਹੀਂ ਆਉਂਦੀ ਗੀ ਤੇ ਪੈਸੇ ਵੀ ਜ਼ਿਆਦਾ ਲੱਗ ਜਾਂਦੇ ਆ, ਤੇ ਆਪਾਂ ਜਿਹੋ ਜਿਹਾ ਕਰਾਉਣਾ ਚਾਹੁੰਦੇ ਹਾਂ, ਉਹ ਜਿਹਾ ਆਪਾਂ ਨੂੰ ਮਿਲਦਾ ਵੀ ਨਹੀਂ ਗਾ।
ਅਤੇ ਬਾਕੀ ਜਿਹੜੇ ਤਾਂ ਬਹੁਤ ਐਕਸਪੀਰੀਅੰਸਡ ਹੈ, ਇਹ ਨਹੀਂ ਵੀ ਉਹ ਬਹੁਤ ਵਧੀਆ ਕਰਦੇ ਵੀ ਹੈਗੇ, ਪਰ ਉਹਨਾਂ ਦਾ ਰੇਟ ਵੀ ਉਨਾ ਹੀ ਹਾਈ ਹੁੰਦਾ ਨਾ ਕਰਾਉਣ ਦਾ। ਅਤੇ ਇਸ ਕਰਕੇ ਮੈਂ ਇਹ ਸੋਚਿਆ, ਮੈਂ ਕਿਹਾ ਚਲੋ ਮੇਰੇ ਕੋਲ ਟਾਈਮ ਹੈਗਾ ਤਾਂ ਕਿਉਂ ਨਾ ਮੈਂ ਖੁਦ ਕਰਾਂ ਇਹ ਪੇਂਟ। ਅਤੇ ਮੈਂ ਦੋ ਸੂਟ ਜਿਹੜੇ ਆ ਤਿਆਰ ਕਰ ਲਏ। ਅਤੇ ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ, ਤੁਹਾਨੂੰ ਕੀ ਕੀ ਸ਼ੌਂਕ ਹੈ ਅਤੇ ਤੁਸੀਂ ਕਿੰਨਾ ਕੁ ਆਪਦੇ ਸ਼ੌਂਕ ਵਾਸਤੇ ਟਾਈਮ ਕੱਢ ਰਹੇ ਹੋ ਜਾਂ ਤੁਸੀਂ ਕਰ ਰਹੇ ਹੋ, ਜਾਂ ਤੁਹਾਡਾ ਪਲਾਨ ਹੈਗਾ ਵੀ ਤੁਸੀਂ ਵੀ ਆਪਦਾ ਸ਼ੌਂਕ ਜਿਹੜਾ ਆਉਣ ਵਾਲੇ ਟਾਈਮ 'ਚ ਪੂਰਾ ਕਰੋ। ਅਤੇ ਵਾਹਿਗੁਰੂ ਅੱਗੇ ਅੱਗੇ ਇਹ ਅਰਦਾਸ ਕਰਦੇ ਹਾਂ ਵੀ ਵਾਹਿਗੁਰੂ ਸਭ ਨੂੰ ਤੰਦਰੁਸਤੀ ਦੇਵੇ, ਤਾਂ ਕਿ ਹਰ ਕੋਈ ਆਪਦਾ ਜਿਹੜਾ ਸ਼ੌਂਕ ਪੂਰਾ ਕਰ ਸਕੇ। ਅਤੇ ਬਸ ਇਹ ਹੋ ਜਾਂਦਾ ਨਾ ਵੀ ਜਦੋਂ 40 ਕੁ ਦੀ ਉਮਰ ਹੋ ਜਾਂਦੀ ਹੈ, ਉਸ ਤੋਂ ਬਾਅਦ ਥੋੜ੍ਹਾ ਕਿਤੇ ਨਾ ਕਿਤੇ ਆਪਣਾ ਜਿਹੜਾ ਸਰੀਰ ਹੈ ਉਹ ਦਵਾਈਆਂ ਨੂੰ ਹੋ ਜਾਂਦਾ ਹੈ, ਵੀ ਹੋਣਾ ਸ਼ੁਰੂ ਹੋ ਜਾਂਦਾ। 50-55 ਸਾਲ ਤੋਂ ਬਾਅਦ ਤਾਂ ਮੋਸਟਲੀ ਹੈਲਥ ਪ੍ਰੋਬਲਮ ਜਿਹੜੀਆਂ, ਹੈਲਥ ਇਸ਼ੂ ਸ਼ੁਰੂ ਹੋ ਹੀ ਜਾਂਦੇ ਆ ਨਾ। ਗੋਡਿਆਂ ਦੀਆਂ ਦਵਾਈਆਂ ਹੋ ਗਈਆਂ ਜਾਂ ਕੋਈ ਹੋਰ ਕੋਈ ਪ੍ਰੋਬਲਮਾਂ ਹੋ ਜਾਈਆਂ ਤਾਂ ਹੋ ਹੀ ਜਾਂਦੀਆਂ ਕਿ ਹਰ ਤਰ੍ਹਾਂ ਦੀ ਕੋਈ ਨਾ ਕੋਈ ਪ੍ਰੋਬਲਮ ਹਰ ਕਿਸੇ ਨੂੰ ਲੱਗ ਜਾਂਦੀ। ਬਹੁਤ ਇਹੋ ਜਿਹੇ ਘੱਟ ਲੋਕ ਹੁੰਦੇ ਆ, ਉਹਨਾਂ ਨੂੰ ਦੇਖ ਕੇ ਬੜਾ ਮਨ ਨੂੰ ਵਧੀਆ ਲੱਗਦਾ ਵੀ ਇਹ ਇੰਨੀ ਉਮਰ 'ਚ ਹੋ ਕੇ ਵੀ ਤੰਦਰੁਸਤ ਹੈ, ਵਧੀਆ ਆ, ਹੈ ਨਾ। ਅਤੇ ਇਸ ਕਰਕੇ ਆਹ ਹੀ 10 ਕੁ ਸਾਲ ਵੀ ਆਪਣੇ ਕੋਲੇ ਹੁੰਦੇ ਆ ਜਦੋਂ ਆਪਦੇ ਵਾਸਤੇ ਆਪਾਂ ਟਾਈਮ ਕੱਢ ਸਕਦੇ ਹਾਂ, ਕਿਉਂਕਿ 40 ਸਾਲ ਤੋਂ ਪਹਿਲਾਂ ਵਾਲੀ ਜਿਹੜੀ ਉਮਰ ਹੁੰਦੀ ਆ ਉਹ ਜ਼ਿਆਦਾਤਰ ਬੱਚਿਆਂ ਦੇ ਵਰਕ 'ਚ ਬਿਜ਼ੀ ਹੋ ਜਾਂਦੀ ਆ, ਹੈ ਨਾ, ਘਰ ਦੇ ਕੰਮਾਂ ਦੇ ਵਿੱਚ ਬਿਜ਼ੀ ਹੁੰਦੇ। ਘਰ ਦੇ ਕੰਮ ਤਾਂ ਦੇਖੋ ਹਮੇਸ਼ਾ ਹੀ ਕਰਨੇ ਹੀ ਪੈਂਦੇ ਆ, ਪਰ ਇੰਨਾ ਵੀ ਉਹ ਲਾਈਫ ਆਪਣੀ ਜ਼ਿਆਦਾ ਬਿਜ਼ੀ ਹੋ ਜਾਂਦੀ। ਅਤੇ ਫਿਰ 50 ਤੋਂ ਬਾਅਦ ਵੀ ਲਾਈਫ ਥੋੜ੍ਹੀ ਜਿਹੜੀ ਆ ਉਹ ਬਿਜ਼ੀ ਇਸ ਤਰ੍ਹਾਂ ਹੋ ਜਾਂਦੀ ਆ ਵੀ ਉਦੋਂ ਕੋਈ ਨਾ ਕੋਈ ਦਵਾਈਆਂ ਵਾਲੇ ਕੰਮ ਸ਼ੁਰੂ ਹੋ ਜਾਂਦੇ ਆ, ਰੋਗ ਲੱਗਣੇ ਸ਼ੁਰੂ ਹੋ ਜਾਂਦੇ ਆ। ਅਤੇ ਆਹੀ 10 ਕੁ ਸਾਲ ਹੁੰਦੇ ਆ ਜਦੋਂ ਬੰਦਾ ਆਪਦੇ ਵਾਸਤੇ ਇੰਜੋਏ ਕਰ ਸਕਦਾ ਆ, ਅਤੇ ਸਭ ਨੂੰ ਹੀ ਆਪਦੀ ਲਾਈਫ ਜਿਹੜੀ ਆ ਇੰਜੋਏ ਕਰਨੀ ਚਾਹੀਦੀ ਆ। ਮੈਂ ਤਾਂ ਆਪਣੇ ਟਾਈਮ ਦੇ ਵਿੱਚ ਹਮੇਸ਼ਾ ਇੰਜੋਏ ਕਰਦੀ ਰਹਿੰਦੀ ਹਾਂ। ਜਦੋਂ ਆਪਾਂ ਪੜ੍ਹਦੇ ਹੁੰਦੇ ਸੀਗੇ, ਉਹ ਵੀ ਆਪਾਂ ਪੂਰੀ ਇੰਜੋਏ ਕੀਤੀ ਆ। ਉਸ ਤੋਂ ਬਾਅਦ ਜਿਵੇਂ ਕਿ ਆਪਾਂ ਕੋਈ ਜਿਵੇਂ ਮੈਰਿਜ ਤੋਂ ਬਾਅਦ ਆਪਾਂ ਕਾਫੀ ਬਿਜ਼ੀ ਹੋ ਜਾਂਦੇ ਹਾਂ, ਪਰ ਆਪਾਂ ਮੈਰਿਜ ਫੰਕਸ਼ਨ ਵਗੈਰਾ ਪੂਰਾ ਇੰਜੋਏ ਕਰੀਦਾ ਵੀ ਜਿੱਥੇ ਵੀ ਜਾਈਦਾ ਆ। ਅਤੇ ਹੁਣ ਆਹ ਟਾਈਮ ਹੈ ਜਿਹੜਾ ਆਪਾਂ ਉਹ ਵੀ ਇੰਜੋਏ ਕਰ ਰਹੇ ਹਾਂ, ਕਿਉਂਕਿ ਕੰਮ ਦੇ ਨਾਲ ਨਾਲ ਆਪਦੇ ਲਈ ਟਾਈਮ ਜ਼ਰੂਰ ਕੱਢਣਾ ਚਾਹੀਦਾ ਆ। ਕਈ ਔਰਤਾਂ ਨੂੰ ਮੈਂ ਬਹੁਤ ਸੁਣਿਆ ਵੀ ਉਹ ਨੈਗੇਟਿਵ ਥਿੰਕਿੰਗ ਬਹੁਤ ਰੱਖਦੀਆਂ, ਮਤਲਬ ਹਰ ਕੰਮ ਦੇ ਵਿੱਚ ਉਹਨਾਂ ਨੇ ਐਂ ਸੋਚਣਾ ਵੀ ਸਾਨੂੰ ਆਹ ਨਹੀਂ ਮਿਲਿਆ, ਸਾਨੂੰ ਉਹ ਨਹੀਂ ਮਿਲਿਆ, ਉਹਨੂੰ ਇਸ ਤਰ੍ਹਾਂ ਕਿਉਂ ਮਿਲ ਗਿਆ, ਸਾਨੂੰ ਇਸ ਤਰ੍ਹਾਂ ਕਿਉਂ ਨਹੀਂ ਮਿਲਿਆ। ਪਰ ਇਹ ਨੈਗੇਟਿਵ ਥਿੰਕਿੰਗ ਜਿਹੜੀ ਹੈ ਕਿਤੇ ਨਾ ਕਿਤੇ ਡਿਪਰੈਸ਼ਨ ਲਿਆਉਂਦੀ ਲਿਆਉਂਦੀ ਆ।
ਕਿਉਂਕਿ ਹਰ ਘਰ ਦਾ ਮਾਹੌਲ ਜਿਹੜਾ ਹੁੰਦਾ ਅੱਡ ਅੱਡ ਹੁੰਦਾ ਨਾ। ਜ਼ਰੂਰੀ ਨਹੀਂ ਵੀ ਸਾਰਿਆਂ ਦੇ ਇੰਨੇ ਫਰੈਂਕਲੀ ਹੋਣ ਵੀ ਤੁਸੀਂ ਬਾਹਰ ਜਾ ਕੇ ਹੀ ਸਾਰੇ ਕੰਮ ਕਰੋ, ਘਰੋਂ ਬਾਹਰ ਨਿਕਲ ਕੇ। ਤਾਂ ਇਸ ਲਈ ਘਰੇ ਵੀ ਰਹਿ ਕੇ ਆਪਾਂ ਕੋਈ ਨਾ ਕੋਈ ਆਪਣੇ ਵਾਸਤੇ ਆਪਦਾ ਸ਼ੌਂਕ ਪੂਰਾ ਕਰ ਸਕਦੇ ਹਾਂ, ਆਪਦੇ ਟਾਈਮ ਨੂੰ ਵਧੀਆ ਤਰੀਕੇ ਨਾਲ ਸਪੈਂਡ ਕਰ ਸਕਦੇ ਹਾਂ, ਹੈ ਨਾ। ਅਤੇ ਇਸ ਨਾਲ ਜਿਹੜਾ ਆਪਦੇ ਮਨ ਨੂੰ ਸਕੂਨ ਮਿਲਦਾ ਆ, ਮਨ ਨੂੰ ਸ਼ਾਂਤੀ ਮਿਲਦੀ ਆ, ਉਹ ਬਹੁਤ ਹੀ ਵਧੀਆ ਰਹਿੰਦੀ ਹੈ ਅਤੇ ਇਹ ਬਹੁਤ ਵਧੀਆ ਤਰੀਕਾ ਹੁੰਦਾ। ਜਿਵੇਂ ਕਿ ਮੌਸਮ ਬਦਲਦਾ ਨਾ, ਧੁੱਪ ਤੋਂ ਬਾਅਦ ਛਾਂ ਆਉਂਦੀ ਹੈ, ਤਾਂ ਇਹਨਾਂ ਛੋਟੀ ਛੋਟੀਆਂ ਚੀਜ਼ਾਂ ਨੂੰ ਵੀ ਫੀਲ ਕਰਨਾ ਚਾਹੀਦਾ, ਇੰਜੋਏ ਕਰਨਾ ਚਾਹੀਦਾ, ਬਹੁਤ ਵਧੀਆ ਲੱਗਦਾ।
ਜਦੋਂ ਬੱਚੇ ਹੁੰਦੇ ਸੀ ਨਾ, ਅਸੀਂ ਵੀ ਐਂ ਨਹਾਉਣ ਨਿਕਲਦੇ ਹੁੰਦੇ ਸੀ ਮੀਂਹ 'ਚ। ਹੁਣ ਤਾਂ ਮਿੰਟਾਂ 'ਚ ਜ਼ੁਕਾਮ ਲੱਗ ਜਾਂਦਾ, ਕੁਛ ਹੋ ਜਾਂਦਾ। ਉਹ ਦੇਖ ਤਾਂ ਬੱਚੇ ਕਿਵੇਂ ਨਿਕਲੀ ਜਾਂਦੇ ਹੱਥ ਤਾਂਹ ਨੂੰ ਕਰਕੇ, ਉਹ ਕਹਿੰਦੇ ਛੇਤੀ ਆ ਜਾਓ ਬਸ ਮੀਂਹ, ਹਨਾ। ਅਸੀਂ ਕਹਿੰਦੇ ਹੁੰਦੇ ਸੀ, ਪਤਾ ਕੀ ਕਹਿੰਦੇ ਹੁੰਦੇ ਆ?
ਛਾਤੇ ਵਾਲੀ।
ਹੈਂ?
ਛਾਤੇ ਵਾਲੀ।
ਨਾ, ਹੁਣ ਤਾਂ ਬੱਚਿਆਂ ਨੂੰ ਪਤਾ ਹੀ ਨਹੀਂ ਨਾ। ਕਾਲੀਆਂ ਇੱਟਾਂ ਕਾਲੇ ਰੋੜ, ਮੀਂਹ ਬਰਸਾ ਦੇ ਜੋਰੋ ਜੋਰ।
ਕਾਲੀਆਂ ਇੱਟਾਂ
ਕਾਲੇ ਰੋੜ, ਮੀਂਹ ਬਰਸਾ ਦੇ ਜੋਰੋ ਜੋਰ। ਚਲੋ ਆਓ, 10 ਮਿੰਟ ਪਹਿਲਾਂ ਪਹੁੰਚ ਗਈਆਂ, ਮੀਂਹ ਤੋਂ ਡਰਦੀਆਂ ਤੇ ਹੁਣ ਮੀਂਹ ਦੇ ਵਿੱਚ ਨਹਾ ਰਹੀਆਂ ਹੈ। ਚਲੋ ਜ਼ਿਆਦਾ ਨਹੀਂ ਆਊਗਾ, ਬਸ ਛੜਕਾ ਜਿਹਾ ਕਰਕੇ ਜਾਊਗਾ। ਹਜੇ ਗਲੀ ਪੂਰੀ ਸੁੱਕੀ ਨਹੀਂ ਗੀ, ਹੋਰ ਆ ਗਿਆ ਨਾ। ਮਿੱਟੀ ਦੀ ਖੁਸ਼ਬੂ, ਕੋਲੇ ਖੜ ਕੇ ਦੇਖ, ਮਿੱਟੀ ਦੀ ਖੁਸ਼ਬੂ ਕਿੰਨੀ ਵਧੀਆ ਆਉਂਦੀ।
ਖਾ ਲੈਂਦੀ ਆ।